ਸੁਲਤਾਨਪੁਰ ਦੀ ਧਰਤੀ ਬਾਬੇ ਨਾਨਕ ਨੇ ਹੱਟ ਕੀਤਾ। ਹੁਣ ਤੁਹਾਡੇ ਵਿੱਚ ਬਹੁਤ ਬੰਦੇ ਇਦਾਂ ਦੇ ਹੋਣਗੇ ਜਿਹੜੀ ਦੁਕਾਨਦਾਰੀ ਕਰਦੇ ਹੋਣਗੇ, ਮੇਰੀ ਗੱਲ ਦਾ ਗੁੱਸਾ ਨਾ ਮਨਾਇਓ। ਸਿੱਖ ਵੀ ਹੱਟੀਆਂ ਕਰਦੇ ਨੇ। ਸੰਤ ਮਹਾਂਪੁਰਖ ਬੈਠੇ ਨੇ, ਗਿਆਨੀ ਜਨ ਬੈਠੇ ਨੇ, ਸਿੱਖਾਂ ਨੇ ਦੁਕਾਨਾਂ ਪਾਈਆਂ ਨੇ, ਸਿੱਖ ਵੀ ਹੱਟੀਆਂ ਕਰਦੇ ਨੇ। ਬਾਹਰਲੇ ਪਾਸੇ ਬੋਰਡ ਲੱਗਿਆ ਹੁੰਦਾ ਗੁਰੂ ਨਾਨਕ ਕਰਿਆਨਾ ਸਟੋਰ। ਥੋੜਾ ਜਿਹਾ ਹਾਂ ਵਿੱਚ ਸਿਰ ਮਾਰ ਕੇ ਭਰਿਓ, ਇਵੇਂ ਹੀ ਹੈ ਨਾ ਜੀ? ਬਾਹਰਲੇ ਪਾਸੇ ਲਿਖਿਆ ਗੁਰੂ ਨਾਨਕ ਕਰਿਆਨਾ ਸਟੋਰ, ਦਸ਼ਮੇਸ਼ ਕਰਿਆਨਾ ਸਟੋਰ। ਭਾਵ ਕਿ ਗੁਰੂ ਨਾਨਕ ਸਾਹਿਬ ਨੇ ਹੱਟੀ ਕੀਤੀ ਤੇ ਸਿੱਖ ਵੀ ਹੱਟੀਆਂ ਕਰਦੇ। ਹੁਣ ਬਾਹਰਲੇ ਪਾਸੇ ਨਾਂ ਲੱਗਿਆ ਹੋਇਆ ਗੁਰੂ ਨਾਨਕ ਕਰਿਆਨਾ ਸਟੋਰ, ਪਰ ਮਾਫ ਕਰਿਓ ਉਹਦੇ ਅੰਦਰ ਵਿਕਦੇ ਨੇ ਮਿਲਾਵਟ ਵਾਲੇ ਮਸਾਲੇ, ਤਮਾਕੂ ਤੇ ਬੀੜੀਆਂ। ਗੁਰੂ ਨਾਨਕ ਸਾਹਿਬ ਨੇ ਤੇ ਕੋਈ ਇਹੋ ਜਿਹਾ ਸੌਦਾ ਨਹੀਂ ਸੀ ਵੇਚਿਆ। ਸਿੱਖਾ ਤੂੰ ਕਿਹੜੇ ਸੌਦੇ ਤੋਲਣ ਲੱਗ ਪਿਆ? ਇੱਕ ਹੋਰ ਗੱਲ ਦੱਸਾਂ ਜੀ, ਅਗਲੇ ਪਾਸੇ ਫੱਟਾ ਲੱਗਿਆ ਗੁਰੂ ਨਾਨਕ ਕਰਿਆਨਾ ਸਟੋਰ, ਭਾਵ ਗੁਰੂ ਨਾਨਕ ਦੇਵ ਮਹਾਰਾਜਾਂ ਦਾ ਨਾਂ ਲਿਖਿਆ ਹੋਇਆ। ਦਸ਼ਮੇਸ਼ ਕਰਿਆਨਾ ਸਟੋਰ, ਕਲਗੀਆਂ ਵਾਲੇ ਪਾਤਸ਼ਾਹ ਦਾ ਨਾਂ ਲਿਖਿਆ ਹੋਇਆ। ਹੁਣ ਗੁਰੂ ਨਾਨਕ ਕਰਿਆਨਾ ਸਟੋਰ ਕਿਸੇ ਸਰਦਾਰ ਦਾ ਹੀ ਹੋਊ, ਹਿੰਦੂ ਤਾਂ ਰਾਮਚੰਦਰ ਜਾਂ ਸ਼ਿਵਜੀ ਭਗਵਾਨ ਦਾ ਨਾਂ ਲੈ ਕੇ ਲਿਖਣਗੇ, ਕਿਸੇ ਸਰਦਾਰ ਦਾ ਹੋਊ। ਹੁਣ ਬਾਹਰਲੇ ਪਾਸੇ ਲਿਖਿਆ ਗੁਰੂ ਨਾਨਕ ਕਰਿਆਨਾ ਸਟੋਰ, ਤੇ ਚਲਾਉਣ ਵਾਲੇ ਜਾ ਕੇ ਸਰਦਾਰ ਜੀ ਨੂੰ ਪੁੱਛੋ ਵੀ ਕਿਵੇਂ ਚੱਲਦੀ ਹੈ ਤੇਰੀ ਦੁਕਾਨ, ਪਿੱਟਣ ਹੀ ਲੱਗ ਪਊ, ਭੁੱਖੇ ਮਰਦੇ ਆ, ਬਚਦਾ ਹੀ ਕੁਝ ਨਹੀਂ। ਹੁਣ ਕੋਈ ਪੁੱਛਣ ਵਾਲਾ ਹੋਵੇ ਕਿ ਸਿੱਖਾ ਜੇ ਗੁਰੂ ਨਾਨਕ ਸਾਹਿਬ ਦਾ ਨਾਂ ਮੱਥੇ ਤੇ ਟੰਗ ਕੇ ਵੀ ਤੂੰ ਭੁੱਖਾ ਮਰਦਾ ਤੇ ਫਿਰ ਤੂੰ ਰੱਜੇਗਾ ਕਿੱਦਣ? ਤੈਨੂੰ ਰੱਜ ਕਿੱਦਣ ਆਊਗਾ? ਇੱਥੇ ਕਸੂਰ ਗੁਰੂ ਦਾ ਨਹੀਂ, ਮਾਫ ਕਰਨਾ, ਕਸੂਰ ਤੇਰੀ ਨੀਤ ਦਾ। ਜਾਂ ਤਾਂ ਤੇਰੀ ਦੁਕਾਨ ਵਿੱਚ ਸੌਦਾ ਸ਼ੁੱਧ ਨਹੀਂ ਤੇ ਜਾਂ ਤੇਰੀ ਨੀਤ ਸ਼ੁੱਧ ਨਹੀਂ, ਤੂੰ ਤਾਂ ਭੁੱਖਾ ਮਰਦਾ। ਨਹੀਂ ਤੇ ਗੁਰੂ ਨਾਨਕ ਸਾਹਿਬ ਦਾ ਨਾਂ ਅਗਲੇ ਪਾਸੇ ਲਿਖ ਕੇ ਤੇ ਮੈਂ ਕੋਈ ਭੁੱਖਾ ਮਰਦਾ ਵੇਖਿਆ ਹੀ ਨਹੀਂ। ਇੱਕ ਵਾਰੀ ਰਲ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਬਾਬੇ ਨਾਨਕ ਨੇ ਮੱਝਾਂ ਵੀ ਚਾਰੀਆਂ। ਮੈਂ ਕਿਤੇ ਬਾਅਦ ਵਿੱਚ ਗੱਲ ਨੂੰ ਵਿਸਰ ਨਾ ਜਾਵਾਂ, ਪਹਿਲਾਂ ਗੱਲ ਆਖਣ ਲੱਗਾ। ਗੁਰੂ ਨਾਨਕ ਸਾਹਿਬ ਨੇ ਖੇਤੀ ਵੀ ਕੀਤੀ। ਕਿਉਂ ਜੀ? ਸਿਰ ਮਾਰ ਕੇ ਹੁੰਗਾਰਾ ਭਰੋ। ਖੇਤੀ ਕੀਤੀ, ਆਪਾਂ ਸਿੱਖ ਵੀ ਖੇਤੀ ਕਰਦੇ ਆ। ਗੁਰੂ ਨਾਨਕ ਸਾਹਿਬ ਨੇ ਹਲ ਵਾਹਿਆ ਕਰਤਾਰਪੁਰ ਦੀ ਧਰਤੀ ਤੇ। ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ, ਸਿੱਖ ਵੀ ਖੇਤੀ ਕਰਦੇ ਨੇ। ਪਰ ਨਾਨਕ ਜੀ, ਅੱਜ ਤੇਰੇ ਸਿੱਖਾਂ ਦੀ ਖੇਤੀ ਵਿੱਚ ਤਬਦੀਲੀ ਆ ਗਈ, ਕਿਉਂਕਿ ਬਾਬੇ ਨਾਨਕ ਨੇ ਤੇ ਕਦੇ ਬਤਾਊਆਂ 'ਚ ਟੀਕੇ ਨਹੀਂ ਲਾਏ, ਕਦੇ ਕੱਦੂਆਂ 'ਚ ਟੀਕੇ ਨਹੀਂ ਲਾਏ, ਕਦੇ ਜ਼ਹਿਰ ਨਹੀਂ ਖਵਾਈ ਕਿਸੇ ਨੂੰ। ਪਰ ਤੇਰੇ ਸਿੱਖ ਅੱਜ ਦੂਜੇ ਨੂੰ ਜ਼ਹਿਰ ਦੇ ਰਹੇ ਨੇ। ਇਹ ਗੱਲ ਸੱਚੀ ਹੈ, ਸੁਣਿਓ ਧਿਆਨ ਨਾਲ। ਨੇਪਾਲ ਨੇ ਪੰਜਾਬ ਦੀ ਸਬਜ਼ੀ ਲੈਣ ਤੋਂ ਮਨਾ ਕਰ ਦਿੱਤਾ 65%। ਪਤਾ ਕਿਉਂ? ਨੇਪਾਲ ਦੇ ਲੋਕ ਕਹਿੰਦੇ ਆ ਕਿ ਪੰਜਾਬ ਦੀ ਸਬਜ਼ੀ ਵਿੱਚ 65% ਜ਼ਹਿਰ ਆ ਰਿਹਾ ਸਬਜ਼ੀ ਵਿੱਚ 65%, ਤੇ ਉਹਨਾਂ ਨੇ ਸਬਜ਼ੀ ਲੈਣ ਤੋਂ ਇਨਕਾਰ ਕਰ ਦਿੱਤਾ।
ਸਤਿਕਾਰਯੋਗ ਮੇਰੀਆਂ ਮਾਤਾਵਾਂ ਬੈਠੀਆਂ ਨੇ, ਅੱਜ ਤੋਂ 30 ਸਾਲ ਪਹਿਲਾਂ, 40 ਸਾਲ ਪਹਿਲਾਂ ਆਪਾਂ ਸਬਜ਼ਾ ਭਾਜਾ ਲੈਂਦੇ ਸੀ ਨਾ, ਤਾਂ ਕਿਸੇ ਬਤਾਊਂ ਨੂੰ ਕੀੜਾ ਲੱਗਾ ਹੋਣਾ, ਕਿਸੇ ਕਰੇਲੇ ਨੂੰ, ਭਿੰਡੀ ਨੂੰ ਸੁੰਡੀ ਲੱਗੀ ਹੋਣੀ, ਤੇ ਮਾਈਆਂ ਸਬਜ਼ੀ ਨਹੀਂ ਸੀ ਲੈਂਦੀਆਂ ਬਈ ਇਹਨੂੰ ਕਾਣ ਪਈ ਐ, ਇਹਨੂੰ ਕੀੜਾ ਲੱਗਾ, ਇਹ ਸਬਜ਼ੀ ਨਹੀਂ ਲੈਣੀ। ਪਰ ਮੇਰੀਓ ਮਾਤਾਓ, ਮੇਰੀਓ ਭੈਣੋ, ਮੈਂ ਤੁਹਾਨੂੰ ਅੱਜ ਬੇਨਤੀ ਕਰਕੇ ਚੱਲਾਂ ਜੇ ਕਿ ਅੱਜ ਤੋਂ ਬਾਅਦ ਕਿਤੇ ਸਬਜ਼ੀ ਵਾਲੇ ਕੋਲੋਂ ਸਬਜ਼ੀ ਲਈ ਨਾ, ਤਾਂ ਜਿਹੜੀ ਚੀਜ਼ ਨੂੰ ਕੀੜਾ ਲੱਗਾ ਹੋਇਆ ਉਹ ਚੀਜ਼ ਖਰੀਦਿਆ ਕਰੋ। ਜਿਹਨੂੰ ਸੁੰਡੀ ਲੱਗੀ ਹੈ, ਜਿਹਨੂੰ ਕੀੜਾ ਲੱਗਾ, ਉਹ ਚੀਜ਼ ਖਰੀਦੋ। ਜਿੰਨੀ ਨੂੰ ਕੀੜਾ ਲੱਗਾ ਓਨੀ ਕੱਟ ਕੇ ਸੁੱਟ ਦਿਓ, ਬਾਕੀ ਰਿੰਨ ਬਣਾ ਕੇ ਛਕ ਲਓ। ਪਤਾ ਕਿਉਂ? ਕਿਉਂਕਿ ਜੇ ਉਹਦੇ ਵਿੱਚ ਕੀੜਾ ਬਚ ਸਕਦਾ ਤੇ ਖਾ ਕੇ ਤੁਸੀਂ ਬਚ ਸਕਦੇ ਹੋ। ਜੇ ਉਹਦੇ ਵਿੱਚ ਕੀੜਾ ਨਹੀਂ ਨਾ ਬਚਿਆ ਤੇ ਤੁਹਾਡੇ ਬਚਣ ਦਾ ਵੀ ਕੋਈ ਹੱਲ ਨਹੀਂ, ਕੈਂਸਰ ਹੋਣਗੇ। ਇਹ ਸੱਚਾਈ ਹੈ ਅੱਜ ਦੇ ਜ਼ਮਾਨੇ ਦੀ। ਨਾਨਕ ਜੀ, ਤੁਸਾਂ ਤੇ ਕਦੇ ਜ਼ਹਿਰ ਨਹੀਂ ਦਿੱਤੀ। ਹੁਣ ਤੁਹਾਡੇ ਵਿੱਚੋਂ ਕੋਈ ਸਬਜ਼ੀ ਦਾ ਕੰਮ ਕਰਦਾ ਹੋਵੇਗਾ, ਮੈਨੂੰ ਮਾਫ ਕਰਿਓ। ਮੈਂ ਜਦੋਂ ਤੁਹਾਡੇ ਵਿੱਚ ਵਿਚਰਦਾ, ਆਪਣੇ ਰਿਸ਼ਤੇਦਾਰਾਂ ਵਿੱਚ ਵਿਚਰਦਾ, ਕੋਈ ਸਬਜ਼ੀ ਭਾਜੀ ਦਾ ਕੰਮ ਕਰਦੇ ਆ ਨਾ ਜੀ, ਤੇ ਉਹ ਜਿਹੜੀ ਤਾਂ ਆਪਣੇ ਪੁੱਤ ਪੋਤਿਆਂ ਨੇ ਖਾਣੀ ਹੁੰਦੀ ਹੈ, ਉਹ 10 ਕੁ ਮਰਲੇ ਅੱਡ ਬੀਜਦੇ ਆ। ਉਹਦੇ ਵਿੱਚ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਕੋਈ ਦਵਾਈ ਨਹੀਂ, ਉਹਨੂੰ ਕਹਿੰਦੇ ਆਰਗੈਨਿਕ ਆ। ਜਿਹੜੀ ਆਪਣੇ ਪੋਤੇ ਪੋਤੀਆਂ ਨੇ ਛਕਣੀ ਚੀਜ਼ ਆ, ਉਹਦੇ ਉੱਤੇ ਕੋਈ ਸਪਰੇਅ ਨਹੀਂ, ਤੇ ਜਿਹੜੀ ਲੋਕਾਂ ਦੇ ਬੱਚਿਆਂ ਨੇ ਛਕਣੀ ਆ, ਉਹਦੇ ਉੱਤੇ ਧੜਾ ਧੜ ਦਵਾਈਆਂ ਦੇ ਛਿੜਕਾਅ ਹੋ ਰਹੇ ਨੇ। ਸਿੱਖਾ, ਤੈਨੂੰ ਬਾਬੇ ਨਾਨਕ ਨੇ ਜ਼ਹਿਰ ਵੰਡਣ ਨੂੰ ਤਾਂ ਨਹੀਂ ਸੀ ਕਿਹਾ, ਤੈਨੂੰ ਤਾਂ ਅੰਮ੍ਰਿਤ ਵੰਡਣ ਵਾਸਤੇ ਤੇਰੀ ਡਿਊਟੀ ਲੱਗੀ ਸੀ। ਪਰ ਅੱਜ ਚੰਦ ਪੈਸਿਆਂ ਦੀ ਖਾਤਰ ਤੂੰ ਜ਼ਹਿਰ ਦੇਣ ਲਈ ਤਿਆਰ ਹੋ ਗਿਆ ਦੂਜਿਆਂ ਨੂੰ। ਗੁਰੂ ਨਾਨਕ ਸਾਹਿਬ ਨੇ ਕੋਈ ਇਹੋ ਜਿਹੀ ਖੇਤੀ ਨਹੀਂ ਕੀਤੀ। ਸਿੱਖੋ, ਵਾਹਿਗੁਰੂ ਤੁਹਾਨੂੰ ਕਿਤੇ ਤੁਹਾਡੀਆਂ ਭੁੱਲਾਂ ਬਖਸ਼ ਦੇਵੇ। ਇਸ ਵਿਚਾਰ ਨੂੰ ਪੱਲੇ ਵਿੱਚ ਬੰਨ੍ਹ ਕੇ ਲੈ ਕੇ ਜਾਇਓ। ਥੋੜ੍ਹੀ ਖਾ ਲਿਓ, ਘੱਟ ਖਾ ਲਿਓ, ਇੱਕ ਦਿਨ ਭੁੱਖੇ ਰਹਿ ਲਿਓ, ਪਰ ਬਾਬੇ ਨਾਨਕ ਦੀ ਸਿੱਖੀ ਤੋਂ ਤੁਸੀਂ ਮੁਨਕਰ ਹੋ ਜਾਓਗੇ ਜੇ ਤੁਸੀਂ ਫਸਲਾਂ ਵਿੱਚ ਟੀਕੇ ਲਾ ਲਾ ਕੇ ਕਿਸੇ ਦੂਜਿਆਂ ਨੂੰ ਜ਼ਹਿਰਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ।